ਹਾਂ, ਕਰਦਾ ਹੋਣਾ ਜੀ, ਇਹ ਘਰ ਤੇ ਮਰਜ਼ੀ ਨਾਲ ਹੀ ਆਉਂਦਾ, ਜਦੋਂ ਆਉਂਦਾ ਨਹਾ ਨੂਹ ਕੇ ਉੱਡ ਜਾਂਦਾ। ਬਥੇਰਾ ਤਰਲੇ ਲੈਨੇ ਆ, ਪੁੱਤ ਖਲੋ ਜਾ, ਪੁੱਤ ਖਲੋ ਜਾ। ਪੁੱਤ ਹੋਣੀ ਆਂਦੇ, ਤੁਸੀਂ ਸਾਡੇ ਲੱਗਦੇ ਹੀ ਕੱਖ ਨਹੀਂ। ਦਾ ਜੀ ਚੋ ਛੱਡ ਕੇ ਬਾਲਟੇ ਬੁਲਟੇ ਧਰ ਲਏ, ਕੌਲੀਆਂ ਗਲਾਸ ਧਰੀ ਦੇ ਨੇ, ਜੋ ਲੱਭੇ ਧਰ ਲਈਦਾ, ਫਿਰ ਪਈ ਰਹੀਦਾ ਨੁੱਕਰੇ ਲਾ ਕੇ, ਮਾਈ ਬੁੱਢਾ ਬਹਿ ਰਹਿੰਦੇ ਆ ਤੇ ਰੱਬ ਗਾੜੀ ਅਰਦਾਸਾਂ ਕਰਨੇ ਆ।
ਭਾਜੀ, ਕੰਮ ਜੀ ਤੇ ਇੱਕ ਤਾਂ ਦਿਹਾੜੀ ਦੱਪਾ ਹੀ ਕਰੀਦਾ। ਅੱਛਾ। ਹਾਂਜੀ, ਇਹ ਵੀ ਗੁਰਦੁਆਰੇ ਦੀ ਸੇਵਾ ਕਰੀਦੀ ਮਾੜੀ ਮੋਟੀ।
ਦਿਹਾੜੀ ਮਿਲ ਜਾਂਦੀ ਆ?
ਦਿਹਾੜੀ ਇੱਕ ਤੁਰਿਆ ਨਹੀਂ ਹੁਣ ਜਾਂਦਾ ਨਾ, ਲੱਤਾਂ ਕੰਮ ਨਹੀਂ ਕਰਦੀਆਂ ਦੋਨੇ।
ਇਹ ਪਰਿਵਾਰ ਬਟਾਲਾ ਦਾ ਰਹਿਣ ਵਾਲਾ ਹੈ। ਸਾਨੂੰ ਜਾਣਕਾਰੀ ਮਿਲੀ ਸੀ ਕਿ ਇੱਕ ਬਜ਼ੁਰਗ ਜੋੜਾ ਜਿਹੜਾ ਟੀਨਾਂ ਦੀ ਛੱਤ ਥੱਲੇ ਆਪਦਾ ਜੀਵਨ ਬਸਰ ਕਰ ਰਿਹਾ। ਜਦੋਂ ਅਸੀਂ ਗਏ, ਜਾ ਕੇ ਦੇਖਿਆ ਤਾਂ ਵਾਕਈ ਹੀ ਉਹ ਬਜ਼ੁਰਗ ਜੋੜਾ ਬਹੁਤ ਔਖਾ ਸੀ। ਟੀਨਾਂ ਦੀਆਂ ਛੱਤਾਂ, ਕਮਰੇ ਬਿਲਕੁਲ ਨੀਵੇਂ। ਬਾਪੂ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦਾ। ਬੀਬੀ ਕਹਿੰਦੀ, ਮੇਰੇ ਇੱਕ ਬੇਟੀ ਤੇ ਇੱਕ ਬੇਟਾ। ਬੇਟੀ ਤਾਂ ਵਿਆਹਤੀ ਸੀ, ਬੇਟਾ ਜਿਹੜਾ ਉਹ ਨਸ਼ੇ ਕਰਦਾ। ਬਾਪੂ ਜੀ ਤੋਂ ਇਸ ਉਮਰ ਦੇ ਵਿੱਚ ਕੋਈ ਕੰਮ ਨਹੀਂ ਹੁੰਦਾ, ਵਿਚਾਰੇ ਸਿਰਫ ਪੈਨਸ਼ਨ ਤੇ ਹੀ ਗੁਜ਼ਾਰਾ ਕਰਦੇ ਆ। ਦਵਾਈ ਬੂਟੀ ਨੂੰ ਵੀ ਬਹੁਤ ਔਖਾ। ਜਦੋਂ ਮੀਂਹ ਪੈਂਦਾ ਤੇ ਉਦੋਂ ਛੱਤ ਦੇ ਥੱਲੇ ਬਾਲਟੀ ਰੱਖਣੀ ਪੈਂਦੀ ਆ। ਅਸੀਂ ਆਪ ਸਭ ਸੰਗਤ ਨੂੰ ਬੇਨਤੀ ਕਰਦੇ ਆ ਕਿ ਆਪਾਂ ਨੂੰ ਇਹਨਾਂ ਬਜ਼ੁਰਗਾਂ ਵਾਸਤੇ ਇੱਕ ਕਮਰੇ ਦੀ ਉਸਾਰੀ ਕਰਕੇ ਦੇਣ ਦੀ ਲੋੜ ਹੈ। ਜੇ ਕੋਈ ਵੀ ਵੀਰ ਜਾਂ ਭੈਣ ਇਹਨਾਂ ਨੂੰ ਕਮਰਾ ਪਾ ਕੇ ਦੇਣ ਦੇ ਵਿੱਚ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ ਅਤੇ ਇਹਨਾਂ ਦੇ ਗੁਜ਼ਾਰੇ ਵਾਸਤੇ ਇਹਨਾਂ ਨੂੰ ਸੇਵਾ ਭੇਜਣੀ ਚਾਹੁੰਦਾ ਹੈ, ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।